ਦੋਸ਼ੀ ਤਾਂ ਬੇਸਿਕਲੀ ਉਹੀ ਸੀਗੇ ਆਪਣੇ ਸਰਸੇ ਵਾਲੇ, ਉਹੀ ਫੜੇ ਗਏ ਨੇ ਹੁਣ ਸਿੱਟ ਦੇ ਵਿੱਚ ਵੀ, ਤੇ ਆਪਾਂ ਉਹਨਾਂ ਦੇ ਖਿਲਾਫ ਨਹੀਂ ਕਾਰਵਾਈ ਕਰ ਸਕੇ। ਫਿਰ ਜੋਰਾ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਆਈ ਆ, ਆਪਾਂ ਬਣਾਇਆ ਜੋਰਾ ਸਿੰਘ ਕਮਿਸ਼ਨ ਆਪ, ਜਸਟਿਸ ਜੋਰਾ ਸਿੰਘ ਦੇ ਸੀਗਾ। ਉਹਦੀ ਰਿਪੋਰਟ ਨੂੰ ਚੀਫ ਸੈਕਟਰੀ ਨੇ ਰਿਸੀਵ ਨਹੀਂ ਕੀਤਾ, ਸਰਵੇਸ਼ ਕੌਸ਼ਲ ਨੇ। ਉਹ ਬਾਹਰ ਕਿੰਨੇ ਘੰਟੇ ਬਹਿ ਬਹਿ ਕੇ ਚਲਾ ਗਿਆ, ਉੱਥੇ ਫਿਰ ਟੇਬਲ ਤੇ ਰੱਖ ਕੇ ਚਲਾ ਗਿਆ। ਕਹਿ ਮੈਂ 10 ਮਿੰਟਾਂ 'ਚ ਉਖਾੜ ਦੂੰਗਾ। ਫਿਰ ਆ ਉਖਾੜਿਆ ਹੀ ਆ, ਫਿਰ ਡਾਂਗਾਂ ਵੀ ਚਲਾਈਆਂ ਤੇ ਗੋਲੀਆਂ ਵੀ ਚਲਾਈਆਂ। ਤਰੀਕਾ ਥੋੜ੍ਹਾ ਹੈ। ਮੈਂ ਕਿਹਾ ਬਾਦਲ ਸਾਹਿਬ ਨੂੰ, ਕਿਹਾ ਮੈਂ ਬਾਦਲ ਸਾਹਿਬ, ਕਿਸਾਨਾਂ ਦਾ ਸੰਘਰਸ਼ ਚੱਲਿਆ, ਟ੍ਰੇਨਾਂ ਰੋਕੀਆਂ, ਸੜਕਾਂ ਰੋਕੀਆਂ, ਟ੍ਰੈਫਿਕ ਰੋਕੇ, ਧਰਨੇ ਲਾਏ, ਕਿਤੇ ਡਾਂਗਾਂ ਜਾਂ ਲਾਠੀ ਚਾਰਜ ਜਾਂ ਅੱਥਰੂ ਗੈਸ ਕੁਛ ਹੋਇਆ? ਉਹ ਗੋਲੀ ਚੱਲੀ? ਕਹਿੰਦਾ ਨਹੀਂ। ਮੈਂ ਕਿਹਾ ਸਰਸੇ ਵਾਲਿਆਂ ਦੇ ਬੰਦਿਆਂ ਨੇ ਫਿਲਮ ਚਲਾਉਣ ਵਾਸਤੇ ਕਿੰਨਾ ਗਦਰ ਮਚਾਇਆ ਪੰਜਾਬ 'ਚ, ਖਾਸ ਤੌਰ ਤੇ ਬਠਿੰਡੇ ਦੇ ਇਲਾਕੇ 'ਚ। ਮੈਂ ਕੁਛ ਹੋਇਆ? ਕਹਿੰਦਾ ਨਹੀਂ। ਤੇ ਮੈਂ ਕਿਹਾ ਇਹ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਸ਼ਚਾਤਾਪ ਨੂੰ ਜੋ ਅੱਖਾਂ ਦੇ ਸਾਹਮਣੇ ਉਹਨਾਂ ਵੇਖਿਆ, ਨਰਾਦਰ ਮਹਾਂਪਾਪ ਜਿਹੜਾ ਹੋਇਆ ਉਹਨੂੰ ਵੇਖ ਕੇ ਉਹਨਾਂ ਦੇ ਰੋਂਦੀਆਂ ਸੀ ਅੱਖਾਂ ਤੇ, ਜੋ ਪਾਠ ਪੂਜਾ ਕਰਦੇ ਬੈਠੇ ਸੀ। ਆਪਾਂ ਨੂੰ ਕਿਹੜੀ ਕਾਹਲੀ ਪਈ ਸੀ ਵੀ ਆਪਾਂ ਨੂੰ ਡਾਂਗਾਂ ਤੇ ਲਾਠੀਆਂ ਤੇ ਭਜਾ ਦਿੰਦੇ। ਪੁਲਿਸ ਤਾਂ ਦੋਸ਼ੀ ਹੈਗੀ ਹੈ, ਤੇ ਪਹਿਲੇ ਨੰਬਰ ਤੇ ਤਾਂ ਉਹ ਸਰਸੇ ਵਾਲੇ ਨੇ, ਦੂਜੇ ਨੰਬਰ ਤੇ ਪੁਲਿਸ ਹੈਗੀ ਹੈ। ਤੇ ਫਿਰ ਦੇਖੋ ਵੀ ਕਿ ਸਾਡਾ ਜਿਹੜਾ ਫੈਸਲਾ ਸੀ ਨਾ ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨ ਦਾ, ਉਹ ਸਹੀ ਨਹੀਂ ਸੀ। ਮੰਨ ਲਿਆ ਸਪੀਕਰ ਨੇ ਕਿਹਾ ਮੈਂ 2 ਘੰਟੇ ਟਾਈਮ ਜਿਹੜਾ ਉਹ ਅਲਾਟ ਕੀਤਾ, ਉਹਦੇ ਵਿੱਚ according to protocol as per the strength of your members ਤੁਹਾਡੇ 14 ਮਿੰਟ ਬਣਦੇ ਨੇ, ਆਮ ਆਦਮੀ ਪਾਰਟੀ ਦੇ 20 ਮਿੰਟ ਬਣਦੇ ਨੇ, ਠੀਕ ਹੈ ਨਾ ਜੀ। ਤੇ ਬਾਕੀ ਮੈਂ ਕਹਿੰਦਾ ਵੀ ਜਿਹੜੀ ਬਹਿਸ ਹੈ ਨਾ, ਇਹ ਭਾਵੇਂ ਰਾਤੀ 12 ਵਜੇ ਤੱਕ ਚਲਾਓ, ਮੈਂ ਉਹਨੂੰ ਚਲਾਉਂਗਾ, ਮੈਂ ਬੈਠਾ ਨੇ, ਮੈਂ ਨਹੀਂ ਜਾਂਦਾ। ਤੇ ਤੁਸੀਂ ਉਹਦੇ ਅਕੋਰਡਿੰਗਲੀ ਜਿਹੜਾ ਟਾਈਮ ਵਧੂਗਾ ਫਿਰ ਤੁਹਾਡੀ ਸਟਰੈਂਥ ਦੇ ਮੁਤਾਬਕ ਉਹ ਟਾਈਮ ਵਧੀ ਜਾਊਗਾ। ਉਸ ਹਿਸਾਬ ਨਾਲ ਤਾਂ ਘੰਟਾ ਡੇਢ ਘੰਟਾ ਮਿਲਦਾ ਹੀ ਸੀ। ਕਿੰਨੇ ਕੁ ਬੰਦੇ ਸੀ ਸਾਡੇ ਕੋਲ ਬੋਲਣ ਵਾਲੇ? ਸੁਖਬੀਰ, ਮਜੀਠੀਆ ਤੇ ਸ਼ਰਨਜੀਤ ਹੋ ਗਿਆ, ਵੱਧ ਤੋਂ ਵੱਧ ਢੀਂਡਸਾ ਹੋ ਗਿਆ, ਹੋਰ ਕਿਹੜਾ ਬੁਲਾਰਾ ਸੀ ਅਕਾਲੀ ਦਲ? ਗਲਤੀ ਕਰ ਲਈ ਉਹਨਾਂ ਨੇ, ਬਾਈਕਾਟ ਕਰਤਾ। ਬਾਈਕਾਟ ਕਰਕੇ ਜਿਹੜੀਆਂ ਰਿਪੋਰਟਾਂ ਦੀਆਂ ਕਾਪੀਆਂ ਪਾੜ ਕੇ ਤੇ 2-2 ਰੁਪਈਏ 5-5 ਰੁਪਏ ਦੀ ਸੇਲ ਲਾਈ ਹੈ, ਉਹ ਵੀ ਇਹ ਦੱਸਦਾ ਵੀ ਅਕਾਲੀ ਦਲ ਦੇ ਲੀਡਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਵੀ ਗੰਭੀਰ ਨਹੀਂ ਹੈਗੇ।